ਇਹਦੇ ਵਿੱਚ ਜੀ ਜਿਹੜੇ ਸਾਡੇ ਮਾਨਯੋਗ DGP Punjab ਦੀ ਇੱਕ ਮੁਹਿੰਮ ਚੱਲ ਰਹੀ ਹੈ, ਕੈਂਪੇਨ ਅਗੇਂਸਟ ਡਰੱਗਸ ਜਿਹੜੀ ਸਾਡੀ ਚੱਲ ਰਹੀ ਹੈ, ਜਿਸ ਦੇ ਵਿੱਚ ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਵੀ ਡਰੱਗ ਤਸਕਰ ਹੈਗੇ ਆ, ਜੋ ਫੜੇ ਜਾਂਦੇ ਹੈ, ਉਹਨਾਂ ਨੂੰ ਨਾ ਸਿਰਫ ਜਿਹੜੀ ਹੈਗੀ ਲੀਗਲ ਜੇਲ੍ਹ ਵਾਲੀ ਪ੍ਰੋਸੀਡਿੰਗ ਜਿਹੜੀ ਹੈ ਉਹ ਕੈਦ ਕਰਵਾਈ ਜਾਏ, ਉਸ ਤੋਂ ਇਲਾਵਾ ਉਹਨਾਂ ਤੋਂ ਫਾਈਨੈਂਸ਼ੀਅਲ ਇੰਪਲੀਕੇਸ਼ਨ ਵੀ ਇਹਦੇ ਜੜਨੇ ਪੈਣ। ਅਤੇ ਇਸ ਲਈ ਆਲ ਪੰਜਾਬ ਦੇ ਵਿੱਚ ਲਗਭਗ 400 ਕਰੋੜ ਤੋਂ ਉੱਪਰ ਜਿਹੜੀ ਪ੍ਰੋਪਰਟੀ ਹੈਗੀ ਉਹ ਇਸ ਤਰੀਕੇ ਦੇ ਤਸਕਰਾਂ ਦੀ ਉਹ ਸੀਜ਼ ਕਰਾਈ ਗਈ ਹੈ, ਫਰੀਜ਼ ਹੋਈ ਹੈ। ਅਤੇ ਆਪਣੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਪਿਛਲੇ 20-25 ਦਿਨਾਂ ਦੇ ਅੰਦਰ ਜੋ ਸਾਡੀ ਉਪਲਬਧੀ ਇਸ ਦੇ ਮੁਤੱਲਕ ਹੈਗੀ, ਉਹਦੇ ਬਾਰੇ ਗੱਲ ਕਰਨਾ ਚਾਹੁੰਦੇ ਹਾਂ। ਡਰੱਗ ਮਨੀ ਦੀ ਗੱਲ ਕਰੀਏ ਤਾਂ ਲਗਭਗ 2 ਕਰੋੜ ਤੋਂ ਉੱਪਰ, ਇੱਕ ਕੇਸ ਦੇ ਵਿੱਚ 1 ਕਰੋੜ 78 ਲੱਖ ਰੁਪਏ, 8 ਲੱਖ 10, 8 ਲੱਖ 40 ਹਜ਼ਾਰ ਰੁਪਏ, 4 ਲੱਖ 10 ਹਜ਼ਾਰ ਰੁਪਏ ਅਤੇ ਦੋ ਵੱਖ ਵੱਖ ਕੇਸਾਂ ਦੇ ਵਿੱਚ ਲਗਭਗ 1.5 ਤੋਂ 2 ਲੱਖ ਰੁਪਏ ਅਤੇ ਪੰਜ ਕੇਸਾਂ ਦੇ ਵਿੱਚ ਅਸੀਂ ਕੰਪੀਟੈਂਟ ਅਥਾਰਟੀ ਤੋਂ ਡਰੱਗ ਮਨੀ ਜਿਹੜੀ ਹੈਗੀ ਹੈ ਉਹ ਫਰੀਜ਼ ਕਰਵਾਈ ਹੈ। ਇਸ ਤੋਂ ਇਲਾਵਾ ਇੱਕ ਸਵਿਫਟ ਗੱਡੀ 4 ਲੱਖ ਰੁਪਏ ਦੀ ਕੀਮਤ ਵਾਲੀ ਅਤੇ ਇੱਕ ਵੈਗਨ ਜਿਹਦੀ ਲਗਭਗ ਕੀਮਤ ਲੱਖ ਰੁਪਏ ਹੈਗੀ, ਉਹ ਵੀ ਅਸੀਂ ਕੰਪੀਟੈਂਟ ਅਥਾਰਟੀ ਤੋਂ ਫਰੀਜ਼ ਕਰਵਾਈ ਹੈ। ਅਤੇ ਜਿਹੜੀ ਇਹ ਮੁਹਿੰਮ ਸ਼ੁਰੂ ਤੋਂ ਚਲਾਈ ਗਈ ਹੈ ਬਠਿੰਡਾ ਜ਼ਿਲ੍ਹੇ ਦੇ ਵਿੱਚ 68F NDPS act ਦੇ ਤਹਿਤ, ਅੱਜ ਤੱਕ ਟੋਟਲ ਕੰਪੀਟੈਂਟ ਅਥਾਰਟੀ ਨੂੰ ਅਸੀਂ 46 ਕੇਸਿਸ ਭੇਜੇ, ਜਿਹਦੇ ਵਿੱਚ 34 ਕੇਸ ਅਪਰੂਵ ਹੋ ਚੁੱਕੇ ਨੇ ਅਤੇ ਟੋਟਲ ਕਨਫਰਮ ਵੈਲਿਊ ਜਿਹਦੀ ਹੈਗੀ ਪ੍ਰੋਪਰਟੀ ਦੀ ਉਹ ਲਗਭਗ 5 ਕਰੋੜ 50 ਲੱਖ ਤੋਂ ਵੱਧ ਹੈਗੀ ਹੈ, ਜਿਸ ਦੇ ਵਿੱਚ ਜਿਹੜਾ ਕੈਸ਼ ਅਸੀਂ ਇਮੂਵੇਬਲ ਪ੍ਰੋਪਰਟੀ ਅਤੇ ਕੈਸ਼ ਜਿਹੜਾ ਸੀਜ਼ ਕਰਾਇਆ, ਉਹਦੀ ਕੀਮਤ ਵੀ ਲਗਭਗ 2 ਕਰੋੜ 50 ਲੱਖ ਤੋਂ ਉੱਪਰ ਹੈਗੀ ਹੈ। ਅਤੇ ਇਹਦਾ ਜਿਹੜਾ ਮੈਸੇਜ ਹੈ ਉਹ ਬੜਾ ਕਲੀਅਰ ਹੈ ਕਿ ਜੋ ਵੀ ਜਿਹੜਾ ਡਰੱਗ ਸਮਗਲਰ ਹੈਗਾ, ਉਹਨੂੰ ਉਹਦੀ ਪ੍ਰੋਪਰਟੀ, ਭਾਵੇਂ ਉਹ ਮੂਵੇਬਲ ਹੋਵੇ ਭਾਵੇਂ ਇਮੂਵੇਬਲ ਹੋਵੇ, ਉਹਨੂੰ ਅਸੀਂ ਸੀਜ਼ ਕਰਾਵਾਂਗੇ, ਫਰੀਜ਼ ਕਰਾਵਾਂਗੇ, ਤਾਂ ਕਿ ਉਹਨੂੰ ਇਸ ਚੀਜ਼ ਦਾ ਫਾਈਨੈਂਸ਼ੀਅਲ ਸੇਕ ਵੀ ਲੱਗੇ।
ਕਿਹੜੇ ਕਿਹੜੇ ਥਾਣੇ ਦੇ ਮਾਮਲੇ ਸੀ ਜੀ ਇਹ?
ਇਹ ਵੱਖ ਵੱਖ ਥਾਣੇ ਦੇ ਪ੍ਰੈਸ ਨੋਟ ਦੇ ਵਿੱਚ ਤੁਹਾਨੂੰ ਡਿਟੇਲ ਦੇ।
ਅੱਗੇ ਵੀ ਇਸ ਤਰ੍ਹਾਂ ਹੀ ਚੱਲਦਾ ਰਹੇਗਾ?
ਇਹ ਤਾਂ ਸਾਡੇ DGP ਸਾਹਿਬ ਦੀ ਸਖਤ ਹਦਾਇਤਾਂ ਹੈਗੀ ਹੈ। ਹਰ ਜਿਹੜਾ ਕੇਸ ਹੁੰਦਾ ਹੈ ਕਮਰਸ਼ੀਅਲ ਪ੍ਰੋਪਰਟੀ ਸੀਜ਼ਰ ਦਾ, ਉਹਦੇ ਵਿੱਚ ਸਾਡੀ ਸਪੈਸ਼ਲ DGP ਸਾਹਿਬ ਨੇ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟਸ ਬਣਵਾਈ, ਜਿਹਨੂੰ ਕਿ ਅਸੀਂ FIU ਕਹਿੰਦੇ ਹਾਂ। ਇਹਨਾਂ FIUs ਦਾ ਇੱਕ ਕੰਮ ਹੈ ਕਿ ਇਹਨਾਂ ਦੇ ਵਿੱਚ ਟੈਕਨੀਕਲੀ ਟ੍ਰੇਨਡ ਬੰਦੇ ਲਗਾਏ ਗਏ ਹੈ ਅਤੇ ਇਸ ਤਰੀਕੇ ਦੀ ਕੋਈ ਵੀ ਰਿਕਵਰੀ ਜਿਹਦੇ ਵਿੱਚ ਸਾਨੂੰ ਲੱਗਦਾ ਹੈ ਕਿ ਇਹਦੇ ਵਿੱਚ ਅਸੀਂ ਐਕਸਪਲੋਰ ਕਰਕੇ ਪ੍ਰੋਪਰਟੀ ਵਗੈਰਾ ਆਇਡੈਂਟੀਫਾਈ ਕਰਕੇ ਸੀਜ਼ ਕਰਾ ਸਕਦੇ ਹਾਂ, ਉਹ ਅਸੀਂ ਬਦਸਤੂਰ ਕਰਦੇ ਹਾਂ।
ਸਰ, ਪ੍ਰਾਪਰਟੀ ਅਟੈਚਮੈਂਟ ਤੋਂ ਬਾਅਦ ਲੱਗਦਾ ਵੀ ਨਸ਼ਾ ਤਸਕਰੀ ਦੇ ਕੇਸਾਂ ਦੀ ਗਿਣਤੀ ਘਟੀ ਹੈ?
ਇਹ ਜਿਹੜਾ ਹੈਗਾ ਡੇਟਾ, ਇੱਕ ਵਾਰ ਡੇਟਾ ਲੈ ਕੇ ਐਨਾਲਾਈਜ਼ ਕਰਨ ਵਾਲੀ ਗੱਲ ਹੈਗੀ ਹੈ, ਬਟ I think ਇਸ ਤਰੀਕੇ ਦਾ ਜਿਹੜਾ ਵੀ ਕੋਈ ਫਾਈਨੈਂਸ਼ੀਅਲ ਇੰਪਲੀਕੇਸ਼ਨ ਹੁੰਦਾ ਉਹਦਾ ਸੇਕ ਤਾਂ ਪਏਗਾ।
ਸਰ, ਅਗਰ ਪ੍ਰਾਪਰਟੀ ਅਟੈਚਮੈਂਟ ਦਾ ਫੈਮਿਲੀ ਕੋਈ ਸਾਂਝਾ ਖਾਤਾ ਜਿਵੇਂ ਜ਼ਮੀਨ ਦੇ ਵਿੱਚ ਹੁੰਦਾ ਹੈ, ਉਹ ਪਰਸਨਲ ਇੱਕ ਬੰਦੇ ਨੂੰ ਕੀਤੀ ਜਾਂਦੀ ਹੈ, ਪੂਰੇ ਪਰਿਵਾਰ ਦੀ ਪ੍ਰਾਪਰਟੀ
ਐਕਟ ਦੇ ਪ੍ਰੋਵੀਜ਼ਨ ਬਹੁਤ ਵਾਈਡ ਹੈ। ਜਿਹੜੀ ਵੀ ਇਲ ਗੋਟਨ ਪ੍ਰੋਪਰਟੀ ਐਸਟੈਬਲਿਸ਼ ਹੋ ਜਾਂਦੀ ਹੈ, ਉਹ ਫਰੀਜ਼ ਹੋ ਸਕਦੀ।
ਅਗਰ ਉਹਦੇ ਵਿੱਚ ਜ਼ਿਆਦਾ ਹਿੱਸੇਦਾਰ ਹੋਣ, ਫਿਰ ਉਹ ਕੇਸ ਕੋਰਟ ਦੇ ਵਿੱਚ ਚਲੇਗਾ?
ਉਹ ਦੇਖੋ ਜੀ, ਅਸੀਂ ਕੇਸ ਬਣਾ ਕੇ ਭੇਜਦੇ ਹਾਂ, ਫਿਰ ਇਹਦੀ ਵੈਟਿੰਗ ਹੁੰਦੀ ਹੈ, ਉਹ ਤੋਂ ਬਾਅਦ ਇੱਕ ਕੰਪੀਟੈਂਟ ਅਥਾਰਟੀ ਹੈਗੀ, ਉਹਦੇ ਕੋਲ ਜਾਂਦਾ ਹੈ। ਅਥਾਰਟੀ ਨੇ ਡਿਸੀਜਨ ਲੈਣਾ ਹੁੰਦਾ ਹੈ ਕਿ ਸਾਡਾ ਕੇਸ ਠੀਕ ਹੈ ਕਿ ਨਹੀਂ।
ਸਰ, ਜਿਹੜੇ ਵੀ ਆਪਾਂ ਇਸ ਤੋਂ ਪਹਿਲਾਂ।
ਫਰੀਜ਼ ਕੀਤੇ ਆ, ਉਹਨਾਂ ਦੀ ਜਿਹੜੀ ਵੀ ਜ਼ਬਤ ਵੀ ਕੀਤੀ ਹੁਣ ਤੱਕ ਹੈਗੀ ਆ, ਆਪਾਂ ਕਹਿੰਦੇ ਵੀ ਇਹ ਸਮਾਂ ਸਮਾਂ ਹੁੰਦਾ ਇਹਦਾ ਵੀ ਇੰਨੇ ਦਿਨਾਂ ਦੇ ਵਿੱਚ ਵਿੱਚ ਇਹ ਉਹਨਾਂ ਦੇ ਹੱਥ ਦੇ।
ਉਹ ਪ੍ਰੋਸੈਸ ਉਹ ਜਿਹੜਾ ਪ੍ਰੋਸੈਸ ਹੈਗਾ ਉਹ ਸਾਡੇ ਚੱਲ ਰਹੇ ਹੈ ਅਤੇ ਇੱਕ ਵਾਰ ਫਰੀਜ਼ ਹੋਣ ਤੋਂ ਬਾਅਦ ਅਗਾਂਹ ਜਿਹੜਾ ਹੈਗਾ ਉਹ ਉਹਨੂੰ ਬੰਦੇ ਨੂੰ ਮੌਕਾ ਦਿੱਤਾ ਜਾਂਦਾ ਹੈ, ਅਥਾਰਟੀ ਉਹਨੂੰ ਚੈੱਕ ਕਰਦੀ ਹੈ, ਤਾਂ ਉਸ ਤੋਂ ਬਾਅਦ ਨੈਕਸਟ ਡਿਸੀਜ਼ਨ ਅਥਾਰਟੀ ਹੀ ਲੈਂਦੀ।
ਇੱਕ ਪਬਲਿਕ ਦਾ ਕੁਐਸਚਨ ਹੈਗਾ ਜੋ ਆਮ ਤੌਰ ਤੇ ਪੁੱਛਿਆ ਜਾਂਦਾ ਹੈ ਕਿ ਬਾਈਕ ਚੋਰੀ ਜੋ ਹੁੰਦੇ ਆ, ਬਹੁਤ ਜ਼ਿਆਦਾ ਹੁੰਦੇ ਆ, ਇਹਨਾਂ ਕੇਸਾਂ ਵਾਸਤੇ ਕੁਝ ਸਪੈਸ਼ਲ ਕੁਝ ਕੀਤਾ ਜਾ ਰਿਹਾ?
ਹਾਂ, ਇਹਦੇ ਲਈ ਨਾ ਅਸੀਂ ਜਿਹੜੇ ਕਿ ਬੇਲਡ ਆਊਟਸ ਆ ਰਹੇ ਹੈ ਇਲੈਕਸ਼ਨ ਦੇ ਦੌਰਾਨ ਖਾਸ ਕਰ, ਅਤੇ ਬੇਲਡ ਆਊਟਸ ਨੂੰ ਅਸੀਂ ਡੇਲੀ ਮੋਨੀਟਰ ਕਰ ਰਹੇ ਹਾਂ, ਉਹਨਾਂ 'ਤੇ ਨਿਗਰਾਨੀ ਰੱਖ ਰਹੇ ਹਾਂ।
ਰਾਈਟ।
ਜਿਹਨਾਂ 'ਤੇ ਜ਼ਿਆਦਾ ਪਰਚੇ ਵਗੈਰਾ ਹੈਗੇ ਆ, ਥਾਣੇ ਦੇ SHOs ਨੂੰ ਹਦਾਇਤ ਹੈਗੀ ਉਹਨਾਂ 'ਤੇ ਨਿਗਰਾਨੀ ਰੱਖੀ ਜਾਵੇ ਤਾਂ ਕਿ ਜੇ ਉਹ ਦੁਬਾਰਾ ਇਹੋ ਜਿਹੀ ਗਤੀਵਿਧੀ 'ਚ ਲਿਪਤ ਹੁੰਦਾ ਫਿਰ ਬਣਦੀ ਕਾਰਵਾਈ ਕੀਤੀ।
ਕੋਈ ਡਾਟਾ ਹੈ ਕਿ ਪਿਛਲੇ ਸਾਲ ਕਿੰਨੇ ਚੋਰੀ ਹੋਏ ਜਾਂ ਇਸ ਸਾਲ ਕਿੰਨੇ ਚੋਰੀ ਹੋਏ?
ਡੇਟਾ ਹੁਣ ਇਸ ਮੌਕੇ ਤਾਂ ਨਹੀਂ, ਪਰ ਮੈਂ ਤੁਹਾਨੂੰ ਲੈ ਕੇ ਦੇ ਦਾਂਗਾ।
ਸਰ, ਇਲੈਕਸ਼ਨ ਨੂੰ ਲੈ ਕੇ ਆਮ ਤੌਰ ਤੇ ਵੈਸੇ ਨਾਕੇ ਲੱਗਿਆ, ਪਰ ਬੱਸਾਂ ਦੀ ਕਿਤੇ ਕੋਈ ਚੈਕਿੰਗ ਨਹੀਂ। ਮੈਂ ਡੇਲੀ 100-150 ਕਿਲੋਮੀਟਰ ਟਰੈਵਲ ਕਰਦਾ, ਕਦੇ ਵੀ ਪਿਛਲੇ ਜਦੋਂ ਤੋਂ ਆਹ ਚੋਣ ਜਾਬਤਾ ਲੱਗਿਆ ਹੋਇਆ, ਕਦੇ ਕੋਈ ਚੈਕਿੰਗ ਨਹੀਂ ਹੈ। ਉਹ ਸ਼ਰਾਰਤੀ ਅਨਸਰ ਤਾਂ ਬੱਸ ਦੇ ਵਿੱਚ ਵੀ ਕੋਈ ਜਿਹੜੀ ਮਨੀ ਹੈਗੀ ਹੈ, ਕੋਈ ਲਿਮਟ ਤੋਂ ਜ਼ਿਆਦਾ ਜਾਂ ਕੁਛ ਹੋਰ, ਉਹ ਬੱਸ ਦੇ ਵਿੱਚ ਵੀ।
ਬੱਸਾਂ ਦੀ ਚੈਕਿੰਗ ਵੀ ਕਰਾ ਲੈਂਦੇ।
ਸਰ, ਬੀਤੀ ਰਾਤ ਸ਼ਹੀਦ ਨੰਦ ਸਿੰਘ ਜੀ ਹੈ ਜਿਹੜੇ ਫੌਜੀ, ਉਹਨਾਂ ਦੇ ਜਿਹੜਾ ਚੌਂਕ ਬਣਿਆ ਹੋਇਆ, ਉੱਥੇ ਟਰੱਕ ਵੱਲੋਂ ਮਾਰ ਕੇ ਕਾਫੀ ਤੋੜ ਦਿੱਤਾ ਗਿਆ, ਪਰ PCR ਤੋਂ ਪਤਾ ਕੀਤਾ, ਉਹ ਕਹਿੰਦੇ ਜੀ ਪਤਾ ਹੀ ਨਹੀਂ ਲੱਗਿਆ ਰਾਤ ਕੌਣ ਮਾਰਿਆ।
ਉਹਨੂੰ ਅਸੀਂ ਜੋ ਵੀ ਉਹਦੀ ਬਣਦੀ ਕਾਰਵਾਈ ਹੋਊਗੀ ਉਹ ਕਰਾਂਗੇ।